ਪਰ ਮੈਮ ਦੇਖੋ, ਆਰਡਰ ਤੇ ਡੀਸੀ ਸਾਹਿਬ ਵੱਲੋਂ ਹੋਏ ਨੇ ਨਾ।
ਹਾਂ, ਤੇ ਉਹਨਾਂ ਨੇ ਅੱਜ ਵਾਪਸ ਲੈ ਲਏ।
ਨਹੀਂ, ਪਰ ਉਹਦੀ ਕੋਈ ਮਾਫੀ ਤਾਂ ਮੰਗੇ ਨਾ ਸਰ। ਮੈਡਮ, ਸਾਡੇ ਦੇਖੋ ਇਤਿਹਾਸਕ ਸਥਾਨ ਨੇ, ਸਿੱਖਾਂ ਲਈ ਜਿਹੜੇ ਵੀ ਇਤਿਹਾਸਕ ਸਥਾਨ ਨੇ ਤੇ ਸਾਨੂੰ ਜਾਨਾਂ ਤੋਂ ਪਿਆਰੇ ਵੱਧ ਪਿਆਰੇ ਨੇ। ਅਸੀਂ ਤਾਂ ਕਹਿੰਦੇ ਹਾਂ ਮੈਮ, ਜਦੋਂ ਤੁਸੀਂ ਝੰਡੇ ਲਹਿਰਾਉਣੇ ਨੇ, ਹਜ਼ਾਰ ਲਹਿਰਾਓ ਜੀ। ਆਪਣੇ ਕਨਸਟੀਟਿਊਸ਼ਨ 'ਚ ਹੈਗਾ, ਤੁਹਾਡੇ ਡੀਸੀ ਆਫਿਸ ਲਹਿਰਾਏ ਜਾਣ, ਕਾਮਨ ਪਲੇਸ ਤੇ, ਸਕੂਲਾਂ ਦੇ ਵਿੱਚ, ਜਿੱਥੇ ਤੁਹਾਨੂੰ ਠੀਕ ਲੱਗੇ। ਪਰ ਮੈਮ, ਜਦੋਂ ਸਾਡੇ ਜਿਹੜੇ ਧਾਰਮਿਕ ਇੰਸਟੀਟਿਊਟ ਨੇ, ਹਿਸਟੋਰੀਕਲ ਪਲੇਸ ਨੇ।
ਤੇ ਉਹੀ ਤੁਹਾਡੀ ਰਿਲੀਜੀਅਸ ਉਸ ਨੂੰ ਸੈਂਟੀਮੈਂਟਸ ਨੂੰ ਦੇਖਦੇ ਹੋਏ ਇਹ ਕੀਤਾ ਗਿਆ ਨਾ।
ਹਾਂਜੀ ਹਾਂਜੀ, ਪਰ ਮੈਡਮ ਉਹਦੀ ਮਾਫੀ ਕੌਣ ਮੰਗੂਗਾ ਜੀ?
ਹਾਂ, ਤੇ ਮੈਂ ਮੰਗਾ?
ਨਹੀਂ ਨਹੀਂ, ਤੁਸੀਂ ਨਹੀਂ ਜੀ, ਜਿਹੜੇ ਬੰਦੇ ਡਿਪਾਰਟ ਨਾਲ ਸੰਬੰਧਿਤ ਨੇ ਉਹਨਾਂ ਨੂੰ ਮੈਡਮ ਇੱਥੇ ਲੈ ਕੇ ਆਓ ਜੀ।
ਹਾਂ, ਦੱਸੋ। ਦੇਖੋ, ਜੇ ਕਮਿਊਨੀਕੇਸ਼ਨ ਗੈਪ ਕਰਕੇ ਹੋਇਆ ਫਿਰ ਆਪਾਂ ਉਸ ਤੇ ਚੀਜ਼ ਕਰਦੇ, ਠੀਕ ਹੈ।
ਨਹੀਂ, ਦੇਖੋ ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ, ਤੁਸੀਂ ਸਾਰਿਆਂ ਨੂੰ ਕੋਆਪਰੇਟ ਕਰ ਰਹੇ ਹੋ, ਤੁਸੀਂ ਖੁਦ ਮਾਫੀ ਦੀ ਗੱਲ ਕਰ ਰਹੇ ਹੋ, ਅਸੀਂ ਨਹੀਂ ਤੁਹਾਡੇ ਤੋਂ ਚਾਹੁੰਦੇ।
ਹਾਂ, ਤੇ ਦੇਖੋ, ਆਪਾਂ ਸਾਰੇ ਸਿੱਖ ਫੈਮਲੀਜ਼ ਨੂੰ ਬਿਲੋਂਗ ਕਰਦੇ ਹਾਂ, ਠੀਕ ਹੈ।
ਨਹੀਂ ਜੀ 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 ਜੀ
ਤੇ ਕਈ ਵਾਰ ਕਮਿਊਨੀਕੇਸ਼ਨ ਗੈਪ ਨਾਲ ਜਾਂ ਕਿਸੇ ਇੱਕ ਟੈਕਨੀਕਲ ਉਸ ਚੀਜ਼ ਨਾਲ ਅਗਰ ਡਿਲੇ ਹੋ ਗਿਆ ਇੱਕ ਦਿਨ ਨਾਲ, ਤਾਂ ਉਹ ਕਹਿ ਰਹੇ ਨੇ ਕਿ ਨਹੀਂ ਹੋਊਗਾ, ਪ੍ਰੋਬਲਮ ਨਹੀਂ।
ਜੀ ਜੀ ਜੀ। ਨਹੀਂ ਮੈਡਮ, ਸਾਡੀ ਦੇਖੋ ਕਲੀਅਰ ਕੱਟ ਮੰਗ ਹੈ, ਅਸੀਂ ਕਿਸੇ ਵੀ ਨਾ ਦੁਬਿਧਾ 'ਚ ਰਹਿਣਾ ਨਾ ਤੇ ਨਾ ਦੂਜੇ ਨੂੰ ਰੱਖਣਾ ਵਾ। ਜਿਹੜੇ ਸੰਬੰਧਿਤ ਜੀ
ਤਾਂ ਹੀ ਅਸੀਂ ਪਹਿਲਾਂ ਵੀ ਮਨਾ, ਦੇਖੋ, ਜਦੋਂ ਅਸੀਂ ਪਹਿਲਾਂ ਵੀ ਜਦੋਂ ਇੱਥੇ ਥੋੜੇ ਲੋਕ ਸੀਗੇ ਤਦੋਂ ਵੀ ਇਹੀ ਕਿਹਾ ਸੀਗਾ ਕਿ ਤੁਸੀਂ ਬੈਠ ਕੇ ਸ਼ਾਮ ਤੱਕ ਸਾਨੂੰ ਕਰਨਾ ਹੈ ਕਿ ਨਹੀਂ ਹੋਣਾ, ਤੁਸੀਂ ਟੈਸਟ ਲੈਣਾ ਲੈ ਲਿਓ, ਕੋਈ ਪ੍ਰੋਬਲਮ ਨਹੀਂ, ਨਹੀਂ ਔਨ ਹੋਣਾ ਤਾਂ ਨਹੀਂ ਹੋਣਾ।
ਜੀ ਜੀ ਜੀ।
ਇਹ ਪਹਿਲਾਂ ਵੀ ਅਸੀਂ ਇਹਨਾਂ ਨੂੰ ਕਹਿ ਕੇ ਗਏ ਹਾਂ, ਠੀਕ ਹੈ ਨਾ।
ਮੈਡਮ, ਉਹ ਤਾਂ ਦੂਜਾ ਪੱਖ ਹੋ ਗਿਆ ਨਾ ਦਾ ਵੀ ਇੱਥੇ ਤੱਕ ਤੁਹਾਡੇ ਨਾਲ ਸਹਿਮਤ ਹੈ।
ਨਹੀਂ, ਇੱਕ ਮਿੰਟ ਗੁਰਿੰਦਰ ਸਿੰਘ।
ਹਾਂਜੀ, ਹਾਂ।
ਹੋਰ ਕਿਹੜਾ ਪੱਖ ਹੋਇਆ?
ਮੈਡਮ, ਸਾਡੀ ਰਿਕੁਐਸਟ ਇਹ ਹੈ, ਦੇਖੋ ਬਿਲਕੁਲ ਕਲੀਅਰ ਹੈ ਜੀ ਕਿ ਜਿਹੜੇ ਸੰਬੰਧਿਤ ਡਿਪਾਰਟਮੈਂਟ ਨੇ ਹੀ ਕੀਤਾ, ਉਹਨਾਂ ਦਾ ਕੋਈ ਅਫਸਰ ਆ ਕੇ ਇੱਥੇ ਸੌਰੀ ਫੀਲ ਕਰੇ ਸੰਗਤ ਤੋਂ, then ਅਸੀਂ ਉਹ 'ਤੇ ਵਿਚਾਰ ਕਰ ਲਾਂਗੇ।
ਦੇਖੋ, ਜੇ ਕੋਈ technical error ਕਰਕੇ ਹੋ ਗਿਆ ਤਾਂ ਉਹਦੇ ਕਰਕੇ ਆਪਾਂ ਕਿਉਂ ਇੰਨਾ
ਪਰ ਅਸੀਂ ਇੱਥੇ ਕੋਈ ਇਕੱਲੇ ਸਾਰੀ ਸੰਗਤ ਨੇ ਫੈਸਲਾ ਲਿਆ ਜੀ।
ਦੇਖੋ, ਤੁਸੀਂ ਦੁਬਾਰਾ ਵੀ ਤਾਂ ਉਹਨਾਂ ਨਾਲ ਡਿਸਕਸ਼ਨ ਕਰ ਸਕਦੇ ਨੇ।
ਹਾਂਜੀ, ਚਲੋ ਅਸੀਂ ਕਰ ਲੈਂਦੇ ਹਾਂ ਜੀ, ਕਰ ਲੈਂਦੇ ਹਾਂ ਮੈਡਮ, ਠੀਕ ਹੈ ਜੀ, ਕਰ ਲੈਂਦੇ ਹਾਂ ਜੀ, ਕੋਈ ਠੀਕ ਹੈ ਜੀ, ਜ਼ਰੂਰ ਜ਼ਰੂਰ, ਠੀਕ ਹੈ ਜੀ, ਠੀਕ ਹੈ ਜੀ ਜੀ ਜੀ
ਹਾਂਜੀ, ਹਾਂ, ਮੈਂ ਇੰਝ ਨਹੀਂ, ਹਾਂ ਮੰਨ ਲਈਦਾ ਹੁੰਦਾ। ਆਪਾਂ ਤੁਹਾਡੇ ਨਾਲ ਆ, ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਜੇ ਕਹੋ ਤੁਹਾਨੂੰ ਲੰਗਰ ਲੂੰਗਰ ਅਸੀਂ ਇੱਥੇ ਖਵਾ ਦਿੰਦੇ ਹਾਂ, ਬੈਠਣਾ ਤੁਸੀਂ ਚੈੱਕ ਕਰਨਾ ਸ਼ਾਮ ਦੇ 8 ਵਜੇ ਤੱਕ ਚੈੱਕ ਕਰ ਲਓ, ਨਹੀਂ ਔਨ ਹੋਣ ਦਿੰਦੇ, ਠੀਕ ਹੈ ਨਾ।
ਜੀ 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 ਮੈਡਮ ਜੀ ਜੀ।
ਬਾਕੀ ਤੁਹਾਨੂੰ ਪਾਣੀ ਚਾਹੀਦਾ, ਕੀ ਚਾਹੀਦਾ, ਅਸੀਂ ਪ੍ਰੋਵਾਈਡ ਕਰਦੇ ਹਾਂ। ਅਸੀਂ ਵੀ ਬੈਠੇ ਹਾਂ ਸਵੇਰ ਦੇ 3 ਵਜੇ ਦੇ, ਤੁਸੀਂ ਆ ਜਾਓ ਨਾਲ ਫਿਰ।
ਜੀ। ਨਹੀਂ ਨਹੀਂ,
ਨਹੀਂ ਮੈਡਮ ਤਾਂ ਵਧੀਆ ਕੋਆਪਰੇਟ ਕਰਿਆ ਸਵੇਰੇ ਵੀ ਆਪਣੇ ਨਾਲ, ਇਹੀ ਗੱਲ ਨਹੀਂ।
ਜੀ ਜੀ, ਨਹੀਂ ਨਹੀਂ, ਹਾਂਜੀ ਜੀ ਜੀ ਜੀ, ਕੋਈ ਨਹੀਂ, ਫਿਰ ਦਿਓ ਮੈਡਮ 10 ਮਿੰਟ ਸਾਨੂੰ ਪਲੀਜ਼।
ਹਾਂ, ਹਾਂਜੀ ਹਾਂਜੀ।
ਮੰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਕੋਲ ਇੰਨੇ ਸੰਸਾਧਨ ਤਾਂ ਹੈ ਨਹੀਂ ਜਿੰਨੇ ਸੈਂਟਰ ਦੇ ਕੋਲ ਨੇ। ਸੈਂਟਰ ਨੇ ਤਾਂ ਆਪਣੇ ਜਿਹੜੇ ਝੰਡੇ ਆ ਉਹ 40-40 ਰੁਪਏ ਸਰਕਾਰੀ ਮੁਲਾਜ਼ਮਾਂ ਦੀਆਂ ਤਨਖਾਹਾਂ ਕੱਟ ਕੇ ਉਹਨਾਂ ਤੇ ਥੋਪੇ ਆ। ਪਰ ਇੱਥੇ ਜਿੰਨੇ ਵੀ ਵੀਰ ਭਾਈ ਆਏ ਨੇ, ਸਾਰੇ ਸੁਹਿਰਦਤਾ ਨਾਲ ਆਪਣੇ ਮਨ ਤੋਂ ਆਏ ਨੇ। ਇੱਥੇ ਕਿਸੇ ਨਾਲ ਕੋਈ ਜ਼ੋਰ ਜ਼ਬਰਦਸਤੀ ਨਹੀਂ ਕੀਤੀ ਗਈ। ਤੇ ਸਾਡੇ ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ, ਜਿਨ੍ਹਾਂ ਨੇ ਰਾਜ ਭਾਗ ਸਾਰਾ ਸਾਨੂੰ ਲੈ ਕੇ ਦਿੱਤਾ, ਅੱਜ ਉਹਨਾਂ ਦੀ ਕੁਰਬਾਨੀ ਨੂੰ ਦੇਸ਼ ਭਗਤੀ ਦੇ ਨਾਲ ਇੱਕ ਸਾਜ਼ਿਸ਼ ਤਹਿਤ ਜੋੜਿਆ ਜਾ ਰਿਹਾ ਆ। ਭਗਵੰਤ ਮਾਨ ਦੀ ਸਰਕਾਰ ਜਿਹੜੀ ਕਹਿੰਦੀ ਆ ਕਿ ਅਸੀਂ ਮੋਦੀ ਦੀ ਜੜ ਪੱਟ ਦੇਣੀ ਆ, ਪਰ ਜਦੋਂ ਇਸ ਮਸਲੇ ਦੇ ਉੱਤੇ ਮੋਦੀ ਤੇ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਕੋਈ ਫਰਕ ਨਹੀਂ ਰਿਹਾ। ਕੱਲਾ ਭਗਵੰਤ ਮਾਨ ਹੀ ਨਹੀਂ, ਕਾਂਗਰਸ ਵੀ ਜਾਂ ਹੋਰ ਜਿੰਨੀਆਂ ਵੀ ਪੰਜਾਬ ਦੀਆਂ ਰਾਜਨੀਤਿਕ ਪਾਰਟੀਆਂ ਨੇ, ਉਹ ਸਾਰੀਆਂ ਹੀ ਤਿਰੰਗੇ ਵਾਲੇ ਮੁੱਦੇ ਤੇ ਇਕੱਠੀਆਂ ਹਨ। ਸਿਰਫ ਸਿਮਰਨਜੀਤ ਸਿੰਘ ਮਾਨ ਤੇ ਦਲ ਖਾਲਸਾ ਜਿਹੜੇ ਹਮੇਸ਼ਾ ਹੀ ਪੰਜਾਬ ਪ੍ਰਸਤੀ ਦੀ ਗੱਲ ਕਰਦੇ ਹਨ, ਇਹਨਾਂ ਨੇ ਇਹ ਪ੍ਰੋਗਰਾਮ ਉਲੀਕਿਆ ਹੈ, ਜਿਹੜਾ ਇੱਥੋਂ ਦੀ ਆਪਣਾ ਹਲਕਾ ਖਰੜ ਤੋਂ ਸਰਦਾਰ ਲਖਵੀਰ ਸਿੰਘ ਉਹਨਾਂ ਦੇ ਨਾਲ ਅਸੀਂ ਸਰਪ੍ਰਸਤੀ ਹੇਠ ਇੱਥੋਂ ਮਾਰਚ ਸ਼ੁਰੂ ਕਰਨ ਲੱਗੇ ਹਾਂ ਤੇ ਇੱਥੋਂ ਇਹ ਕੁਰਾਲੀ ਤੋਂ ਹੁੰਦਾ ਹੋਇਆ ਖਰੜ ਜਾਵੇਗਾ।
ਉਹਨਾਂ ਨੇ ਉਹਦਾ ਮੋੜਵਾਂ ਜਵਾਬ ਦੇਣ ਲਈ ਇਹ ਜਿਹੜੇ ਸਾਡੇ ਕੇਸਰੀ ਨਿਸ਼ਾਨ ਨੇ, ਜਿਹੜੇ ਬਾਬਾ ਬੰਦਾ ਸਿੰਘ ਬਹਾਦਰ ਨੇ ਸਾਨੂੰ ਰਾਜ ਭਾਗ ਲੈ ਕੇ ਦਿੱਤਾ, ਜ਼ਮੀਨਾਂ ਦੇ ਮਾਲਕ ਬਣਾਇਆ ਹੈ, ਉਹਨਾਂ ਦੇ ਉੱਥੇ ਉਹਨਾਂ ਦੇ ਜੋ ਜਗ੍ਹਾ ਹੈ ਚੱਪੜਚਿੜੀ ਵਿਖੇ, ਉਹ ਵੀ ਸਰਕਾਰਾਂ ਨੇ ਆਪਣਾ ਕੈਚ ਕਰਨ ਦੀ ਕੋਸ਼ਿਸ਼ ਕੀਤੀ ਹੈ। ਉੱਥੇ ਵੀ ਆਪਣੇ ਸਰਕਾਰਾਂ ਜਿਹੜੇ ਮਨਪਸੰਦ ਨਿਸ਼ਾਨ ਨੇ ਉਹਨਾਂ ਦੀਆਂ ਲਾਈਟਾਂ, ਉਹਨਾਂ ਦੇ ਸਾਰੇ ਬੈਨਰ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਕੱਲ੍ਹ ਵੀ ਜਥੇਬੰਦੀਆਂ ਨੇ ਜਾ ਕੇ ਉਹਨਾਂ ਨੂੰ ਉਤਾਰਿਆ ਸੀ। ਅੱਜ ਫੇਰ ਸਰਕਾਰ ਨੇ ਉੱਥੇ ਆਪਣੇ ਪ੍ਰਸ਼ਾਸਨ ਦੇ ਜ਼ੋਰ ਨਾਲ ਉਹਨਾਂ ਨੂੰ ਹਟਾ ਕੇ ਆਪਣੇ ਫੇਰ ਨਿਸ਼ਾਨ ਉਹੀ ਜੋ ਸੈਂਟਰ ਨੂੰ ਮਨ ਭਾਉਂਦੇ ਆ ਉਹ ਲਾਏ ਨੇ। ਸੋ ਸਾਧ ਸੰਗਤ ਜੀ, ਆਪਾਂ ਨੇ ਜਿਹੜਾ ਅੱਜ ਦਾ ਕੇਸਰੀ ਨਿਸ਼ਾਨ ਸਾਹਿਬ ਦੇ ਝੰਡੇ ਦੇ ਹੇਠ, ਇੱਕ ਝੰਡੇ ਦੇ ਹੇਠ ਇੱਥੋਂ ਬਲਾਕ ਮਾਜਰੀ ਤੋਂ ਖਰੜ ਹਲਕੇ ਤੋਂ ਆਪਾਂ ਨੇ ਮਾਰਚ ਕੱਢਣਾ ਹੈ, ਉਹ ਆਪਾਂ ਸ਼ੁਰੂ ਕਰਨ ਲੱਗੇ ਹਾਂ। ਇੱਥੋਂ ਕੁਰਾਲੀ ਖਰੜ ਹੁੰਦਾ ਹੋਇਆ ਚੱਪੜਚਿੜੀ ਆਪਾਂ ਨੇ ਜਾਣਾ ਹੈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਨੇ ਜਿਹੜੇ ਇਹ ਨਾਰਾ ਸਾਡਾ ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ।
ਇਹ ਸਾਡੇ ਅੱਜ ਜਿਹੜਾ ਕੰਮ ਹੈ, ਇਹ ਐਸਜੀਪੀਸੀ ਦਾ ਕੰਮ ਹੈ, ਪਰ ਅਸੀਂ ਅੱਜ ਸਾਡਾ ਨੌਜਵਾਨ, ਸਾਡੇ ਬਜ਼ੁਰਗ ਵੀ ਵਿੱਚ ਬੈਠੇ ਨੇ, ਸਾਡੇ ਛੋਟੇ ਬੱਚੇ ਵੀ ਵਿੱਚ ਬੈਠੇ ਨੇ, ਜਿਨ੍ਹਾਂ ਨੇ ਉਰੇ ਆ ਕੇ ਧਰਨਾ ਲਾਇਆ। ਸਾਨੂੰ ਧਰਨਾ ਲਾਉਣ ਦੀ ਲੋੜ ਕਿਹੜੀ ਸੀ? ਐਸਜੀਪੀਸੀ ਦਾ ਕੰਮ ਹੈ। ਐਸਜੀਪੀਸੀ ਜਦੋਂ ਜਾਂ ਤਾਂ ਸੰਸਥਾ ਬੰਦ ਕਰ ਦੇਣ, ਨਵੀਂ ਸੰਸਥਾ ਬਣਾ ਦਿਓ ਕੋਈ, ਐਸਜੀਪੀਸੀ ਨੂੰ ਖਤਮ ਕਰ ਦਿਓ, ਪਰ ਐਸਜੀਪੀਸੀ ਬਣਾ ਕੇ ਉਹਨਾਂ ਨੇ ਸਾਨੂੰ ਇਹ ਠੇਕੇ ਤੇ ਦੇਤਾ। ਤੁਸੀਂ ਦੇਖੋ ਵੀ ਇੱਕ ਸਾਡਾ ਐਡਾ ਮੀਨਾਰ ਬਣਾ ਕੇ ਸਾਡਾ ਐਡੀ ਇੱਕ ਇਤਿਹਾਸਕ ਜਗ੍ਹਾ ਨੂੰ ਠੇਕੇ ਤੇ ਦੇਣਾ ਕਿੱਥੇ ਚੰਗੀ ਗੱਲ ਹੈ? ਇਹਦੇ ਅੰਦਰ ਕੀ ਹੁੰਦਾ ਕੀ ਨਹੀਂ ਹੁੰਦਾ, ਇਹ ਸਰਕਾਰਾਂ ਨੂੰ ਆਪਾਂ ਦੋਸ਼ ਲਾਈ ਜਾਂਦੇ ਵੀ ਸਰਕਾਰਾਂ ਸਰਕਾਰਾਂ। ਜੇ ਆਪਾਂ ਸਰਕਾਰ ਨਾਲ ਆਪਾਂ ਪੰਗਾ ਤਾਂ ਲਈਏ ਜੇ ਸਾਡੀ ਕੋਈ ਸਿਆਸੀ ਲੜਾਈ ਹੋਵੇ, ਕਿਸਾਨ ਯੂਨੀਅਨ ਦੀ ਲੜਾਈ ਹੈ, ਜਾਂ ਸਾਡੀ ਕਿਸੇ ਨੌਕਰੀ ਦੀ ਲੜਾਈ ਹੈ, ਜਾਂ ਸਾਡੀ ਹੋਰ ਕੋਈ ਲੜਾਈ ਹੈ, ਤਾਂ ਅਸੀਂ ਲਈਏ ਪੰਗਾ। ਪਰ ਇੱਥੇ ਤਾਂ ਸਾਡਾ ਜਿਹੜਾ ਸਾਡੀ ਕੌਮ ਦਾ ਵਜੂਦ ਹੈ, ਸਾਡੀ ਕੌਮ ਦੇ ਵਜੂਦ ਨੂੰ ਖਤਮ ਕਰਨਾ ਚਾਹੁੰਦੀ ਹੈ ਐਸਜੀਪੀਸੀ। ਅਸੀਂ ਐਸਜੀਪੀਸੀ ਨੂੰ ਸਵਾਲ ਮੈਂ ਕਰਦਾ ਧਾਮੀ ਸਾਹਿਬ ਨੂੰ, ਇੱਥੇ ਆਉਣ ਮੇਰੇ ਨਾਲ ਡਿਬੇਟ ਕਰਨ। ਮੈਂ ਦੱਸਦਾ ਵੀ ਤੁਸੀਂ ਅੱਜ ਤੱਕ ਕਰਿਆ ਕਿਆ, ਮੈਨੂੰ ਦੱਸੋ ਸਹੀ, ਜਿੰਨੇ ਮੈਂ ਮੈਂਬਰ ਬਣ ਕੇ ਆ ਗਏ ਜਾਂ ਹੋਰ ਬਣ ਗਏ।
ਤੇ ਉਹਨਾਂ ਨੇ ਮੈਨੂੰ ਦੱਸੋ ਵੀ ਜਿਹੜਾ ਬੰਦਾ ਅੱਜ ਤੱਕ ਧਾਮੀ ਸਾਹਿਬ ਇੱਥੇ ਨਹੀਂ ਆ ਕੇ ਸਾਨੂੰ ਪੁੱਛ ਸਕਿਆ, ਜਾਂ ਐਸਜੀਪੀਸੀ ਮੈਂਬਰ ਨਹੀਂ ਆ ਕੇ ਸਾਨੂੰ ਕੋਈ ਪੁੱਛ ਸਕਿਆ ਵੀ ਤੁਸੀਂ ਕੀ ਹੋ ਕੀ ਨਹੀਂ, ਇੱਥੇ ਸਾਨੂੰ ਮਰਾਉਣ ਵਾਸਤੇ ਹੀ ਹੈ ਜਾਂ ਸਾਡੇ ਪੀਲੇ ਝੰਡੇ ਦੇਖਣ ਵਾਸਤੇ ਅਸੀਂ ਲੈ ਕੇ ਕੇਸਰੀ ਝੰਡੇ, ਆ ਜਾਓ ਜੀ ਆ ਜਾਓ, ਧਾਮੀ ਸਾਹਿਬ ਜਾ ਰਿਹਾ ਜੀ, ਫਲਾਣਾ ਐਸਜੀਪੀਸੀ ਮੈਂਬਰ ਜਾ ਰਿਹਾ, ਇੱਥੇ ਸਾਡੀ ਮਰਗਤ ਹੋ ਗਈ, ਉੱਥੇ ਆ ਜਾਓ, ਬਸ ਤੁਸੀਂ ਇੱਥੇ ਆ ਕੇ ਸਾਡੇ ਖਾ ਕੇ ਜਲੇਬੀਆਂ ਮੁੜ ਜਾਓ। ਸਾਡੀ ਕੌਮ ਹੈ, ਅਸੀਂ ਕੌਮ ਦੇ ਇੱਕ ਰਾਖੇ ਹਾਂ, ਸਾਡਾ ਨੌਜਵਾਨ ਸਾਡੀ ਕੌਮ ਦਾ ਰਾਖਾ ਹੈ। ਅਸੀਂ ਵੀ ਇਸ ਉਮਰ 'ਚ ਨੂੰ ਲੰਘੇ ਹਾਂ, ਸਾਨੂੰ ਅੱਜ ਵੀ ਗੁੱਸਾ ਆਉਂਦਾ ਵੀ ਨਹੀਂ ਅਸੀਂ ਇਕੱਠੇ।